ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਆਪਾਂ ਸੀਗੇ ਜੀ ਰਾਤ ਦੁੱਖ ਨਿਵਾਰਨ ਸਾਹਿਬ ਤੇ ਦਿਨ ਚੜ੍ਹ ਗਿਆ। ਠੀਕ ਹੈ ਜੀ, ਤੇ ਆਪਾਂ ਚੱਲਦੇ ਹਾਂ, ਨਹਾ ਧੋ ਲਏ ਅਸੀਂ ਔਰ ਚਾਹ ਪੀ ਕੇ ਚੱਲਦੇ ਹਾਂ ਅੰਦਰ ਗੁਰੂ ਘਰ, ਮੱਥਾ ਟੇਕ ਕੇ ਆਉਂਦੇ ਹਾਂ ਤੇ ਫਿਰ ਕਰਦੇ ਹਾਂ ਸਫ਼ਰ ਸ਼ੁਰੂ। ਠੀਕ ਹੈ ਜੀ, ਆਜੋ। ਸਵੇਰੇ ਸਵੇਰੇ ਚਾਹ ਦਾ ਲੰਗਰ ਸੰਗਤ ਛਕ ਰਹੀ ਹੈ। ਲਓ ਜੀ, ਸੂਰਜ ਦੇਵਤਾ ਵੀ ਆ ਗਏ ਅੱਜ ਟਾਈਮ ਨਾਲ ਹੀ ਤੇ ਗੁਰੂ ਘਰ ਦੇ ਬਾਹਰ। ਔਰ ਮੇਨ ਗੇਟ ਹੈਗਾ ਇਹ ਸਰਹਿੰਦ ਵਾਲੀ ਸਾਈਡ ਵਾਲਾ। ਤੇ ਚੱਲਦੇ ਹਾਂ ਆਪਾਂ ਹੁਣ ਰਾਜਪੁਰੇ ਵਾਲੀ ਸਾਈਡ ਨੂੰ ਤੇ ਕਰਦੇ ਹਾਂ ਸਫ਼ਰ ਸ਼ੁਰੂ ਚੌਥੇ ਦਿਨ ਦਾ। ਲਓ ਜੀ, ਚੱਲਦੇ ਚੱਲਦੇ ਆਪਾਂ ਪਹੁੰਚ ਗਏ ਬੱਸ ਸਟੈਂਡ। ਸਾਹਮਣੇ ਬੱਸ ਸਟੈਂਡ ਹੈ। ਆ ਗਿਆ ਪੁਲ ਜਿਹਾ ਇਹ। ਹਾਲਾਤ ਦੇਖ ਲਓ, ਗਰਮੀ ਅੱਜ ਲੇਟ ਤੁਰੇ ਤਾਂ ਕਰਕੇ ਗਰਮੀ ਜ਼ਿਆਦਾ ਹੈ, ਗਰਮੀ ਜ਼ਿਆਦਾ ਲੱਗ ਰਹੀ ਹੈ ਨਾ, ਪਸੀਨਾ ਵੀ ਆ ਰਿਹਾ। ਤੇ ਬਾਕੀ ਦਿਖਾਉਣਾ ਤੁਹਾਨੂੰ ਬੱਸ ਸਟੈਂਡ। ਪਟਿਆਲੇ ਸ਼ਹਿਰੋਂ ਛੱਡਿਆ ਜੀ ਆਪਾਂ ਦੂਰ, ਬਹੁਤ ਦੂਰ। ਹੁਣ ਆ ਗਏ ਆਪਾਂ ਟੋਲ ਪਲਾਜ਼ੇ ਦੇ ਨੇੜੇ, ਬਹਾਦਰਗੜ੍ਹ ਟੱਪਿਆ ਇਹ, ਮਤਲਬ ਵਾਹਵਾ ਦੂਰ ਆ ਗਏ। ਹੁਣ ਸਾਡੀ ਐਨਰਜੀ ਜੀ ਹੋਣ ਲੱਗ ਗਈ ਡਾਊਨ, ਦੇਖ ਲਓ। ਤੇ ਹੁਣ ਕੋਈ ਢਾਬਾ ਢੁੱਬਾ ਦੇਖਦੇ ਆ, ਖਾਂਦੇ ਹਾਂ ਰੋਟੀ ਥੋੜ੍ਹੀ ਜਿਹੀ, ਪੀ ਕੇ ਚਾਹ, ਫੇਰ ਤੁਰਾਂਗੇ ਦੁਬਾਰਾ ਫੇਰ। ਸਾਨੂੰ ਸਿਰਫ ਲਗਭਗ 15 ਕਿਲੋਮੀਟਰ ਰਹਿ ਗਿਆ, 14-15 ਕਿਲੋਮੀਟਰ। ਫਿਰ ਉਸ ਤੋਂ ਬਾਅਦ ਦੇਖਾਂਗੇ ਕੀ ਬਣਦਾ।
ਹਾਂਜੀ, ਫਾਈਨਲ ਆਪਾਂ ਪਹੁੰਚ ਗਏ ਲਵਲੀ ਢਾਬੇ ਤੇ। ਜੇ ਤੁਸੀਂ ਸਾਡੇ ਪਹਿਲਾਂ ਵਾਲੇ ਵਲੌਗ ਵੀ ਦੇਖਿਆ ਤਾਂ ਉਹਦੇ 'ਚ ਵੀ ਅਸੀਂ ਇੱਥੇ ਹੀ ਰੁਕੇ ਸੀ ਕੇਰਾਂ। ਸਾਹਮਣੇ ਦੇਖ ਲਓ ਹਾਲਾਤ ਸਾਡੇ ਮੂੰਹਾਂ ਤੇ ਲੱਗਦਾ, ਪਤਾ ਲੱਗਦਾ ਹੋਣਾ। ਕਿਉਂ ਜੀ, ਕਿਵੇਂ ਗਰਮੀ ਤੇ ਪੂਰਾ ਸਿਖਰ ਹੈ ਗਰਮੀ ਦਾ, ਕਿਉਂਕਿ ਟਾਈਮ ਹੁਣ ਟਾਈਮ ਕੀ ਦੇਖਿਓ, 3 ਵੱਜ ਗਏ ਟਾਈਮ। ਤੇ ਹੁਣ ਇੱਥੇ ਘੰਟਾ ਕੁ ਰੈਸਟ ਕਰਾਂਗੇ, ਦੇਖਦੇ ਹਾਂ, ਪੁੱਛਦੇ ਹਾਂ ਇਹਨਾਂ ਨੂੰ। ਤੇ ਔਰ ਸਵੇਰ ਦੀ ਰੋਟੀ ਵੀ ਨਹੀਂ ਖਾਧੀ ਹੋਈ, ਰੋਟੀ ਵੀ ਖਾਵਾਂਗੇ। ਲਗਭਗ ਆਪਾਂ ਲਾਗੇ ਰਾਜਪੁਰੇ ਦੇ ਨੇੜੇ, ਪਰ ਸਾਨੂੰ ਰਾਜਪੁਰਾ ਮੁਸ਼ਕਲ ਹੀ ਮਿਲਿਆ। ਬਸ ਅਸੀਂ ਇਹ ਦੱਸ ਸਕਦੇ ਵੀ ਸਾਨੂੰ ਕਿਵੇਂ ਮਿਲਿਆ। ਵੀ ਹਲੇ ਵੀ ਮਤਲਬ ਕੱਲਾ ਰਾਜਪੁਰਾ ਦੇਖਿਆ ਹੈ।
ਦਿਖਿਆ ਹੋਇਆ ਹੈ।
ਵੀ ਦੇਖਿਆ ਹੈ, ਉੱਥੇ ਕਿਲੋਮੀਟਰ ਨਹੀਂ ਲਿਆ ਵੀ ਕਿੰਨੇ ਹੈ। ਹਲੇ ਉਹ ਸਾਹਮਣੇ ਦੀਂਦਾ ਹੈ।
ਉਹ ਸਾਹਮਣੇ ਪੁਲ ਦੀਂਦਾ।
ਇਹ ਉਹ ਸਾਹਮਣੇ ਸ਼ਾਇਦ ਨਾ ਦੀਂਦਾ ਵੀ, ਸਾਡਾ ਫੋਨ ਇੰਨਾ ਵਧੀਆ ਨਹੀਂ। ਉਹ ਸਾਹਮਣੇ ਪੁਲ ਦੀਂਦਾ ਉਹ। ਲਓ ਜੀ, ਆ ਗਿਆ ਰਾਜਪੁਰਾ ਪੁਲ। ਬਸ ਹੁਣ ਥੱਲੋਂ ਦੀ ਅੰਦਰ ਜਾ ਕੇ ਅਸੀਂ ਜਾ ਵੜਾਂਗੇ ਸ਼ਹਿਰ 'ਚ। ਫਿਰ ਉਸ ਤੋਂ ਬਾਅਦ ਗੁਰੂ ਘਰ ਦੇਖਦੇ ਹਾਂ ਕਿਹੜਾ ਗੁਰੂ ਘਰ ਸਾਨੂੰ ਨੇੜੇ ਪੈਂਦਾ ਤੇ ਉਧਰ ਚੰਡੀਗੜ੍ਹ ਕਣੀ ਜਾਣ ਵਾਸਤੇ ਕਿਹੜਾ ਨੇੜੇ ਪਊਗਾ। ਵੀ ਅਸੀਂ ਸੁਨੇਹਾ ਨਿਕਲਣਾ ਨਾ, ਤਾਂ ਕਰਕੇ ਵੀ ਕਿਹੜਾ ਛੇਤੀ ਨਿਕਲ ਜਾਂਗੇ ਜਿੱਥੋਂ ਅਸੀਂ। ਠੀਕ ਹੈ ਜੀ, ਮਿਲਦੇ ਹਾਂ ਹੁਣ ਗੁਰੂ ਘਰ ਦੇ ਵਿੱਚ ਹੀ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅੱਜ ਆ ਸਾਡਾ ਪੰਜਵਾਂ ਦਿਨ ਤੇ ਜਿਹੜੇ ਚੌਥੇ ਤੇ ਪੰਜਵੇਂ ਦਿਨ ਵਾਲੇ ਦੋਨੇ ਵਲੌਗ ਨੇ, ਵੀਡੀਓ ਬਣਾਈਆਂ ਨੇ ਦੋਨੇ ਦਿਨਾਂ ਦੀਆਂ, ਉਹ ਇੱਕ 'ਚ ਹੀ ਕਰਕੇ ਪਾ ਦਾਂਗੇ। ਤੇ ਜਿਹੜਾ ਉੱਥੇ ਦਰਬਾਰ ਦਾ ਜਾ ਕੇ ਉਹ ਅਸੀਂ ਉੱਥੇ ਹੀ ਪਾਵਾਂਗੇ, ਕਿਉਂਕਿ ਉਹ ਇੱਕ ਦਿਨ ਦਾ ਪੂਰਾ ਉੱਥੇ ਦਾ ਹੀ ਬਣਾ ਦਾਂਗੇ ਸਾਰਾ, ਤੇ ਤਾਂ ਕਿ ਚੰਗੇ ਤਰ੍ਹਾਂ ਦਰਸ਼ਨ ਹੋ ਜਾਣ। ਤੇ ਅਸੀਂ ਲਿਆ ਸੀਗਾ ਇੱਥੇ ਰਾਜਪੁਰੇ ਗੀਤਾ ਭਵਨ 'ਚ ਕਮਰਾ, ਕਮਰਾ ਸਾਨੂੰ ਫਿੱਟ ਨਹੀਂ ਆਇਆ। ਪੈਸੇ ਲਏ ਆ 300 ਗੱਦੇ, ਤਕਰੀਬਨ 10 ਰੁਪਏ ਰੈਂਟ ਵਾਲੇ ਮਿਲਦੇ ਆ, ਜਿਹੜੇ 20 ਰੁਪਏ 30 ਰੁਪਏ ਚ ਮਿਲਦੇ ਆ। ਠੀਕ ਹੈ ਜੀ, ਤੇ ਕੋਈ ਚਾਹ ਦੀ ਸੁਵਿਧਾ ਨਹੀਂ ਹੈਗੀ। ਮੰਦਰ ਬਾਕਮਾਲ, ਬਹੁਤ ਸੋਹਣਾ ਮੰਦਰ ਹੈ ਤੇ ਮੈਨੇਜਮੈਂਟ ਬਿਲਕੁਲ ਵੀ ਕੰਮ ਦੀ ਨਹੀਂ ਹੈਗੀ, ਕਿਉਂਕਿ ਉਹ ਨਹੀਂ। ਇੱਧਰ ਬਾਥਰੂਮ ਨੇ, ਤੇ ਲੇਡੀਜ਼ ਵਾਲਾ ਅਲੱਗ ਤੋਂ ਕੁਛ ਨਹੀਂ ਹੈਗਾ। ਠੰਡੇ ਪਾਣੀ ਵਾਲਾ ਕੂਲਰ ਹੈ ਤੇ ਮੰਦਰ ਨੂੰ ਲੰਮੇ ਨੇ ਸੁਬਹ ਸੁਬਹ। ਤੇ ਚੱਲਦੇ ਹਾਂ ਫਿਰ, ਹੁਣ ਚਾਹ ਚੂਹ ਪੀਂਦੇ ਹਾਂ, ਚਾਹ ਚੂਹ ਪੀ ਕੇ ਫਿਰ ਕਰਦੇ ਹਾਂ। ਗੁਰਦੁਆਰੇ ਚ ਆ ਗਏ ਸੀਗੇ ਜੀ। ਇਹ ਗੁਰੂ ਘਰ ਹੈ, ਦੁੱਧਾਧਾਰੀ ਗੁਰੂ ਘਰ ਵੱਜਦਾ। ਤੁਸੀਂ ਇੱਥੇ ਤੁਹਾਨੂੰ ਰਹਿਣ ਵਾਸਤੇ ਕਮਰਾ ਵੀ ਮਿਲ ਸਕਦਾ ਹੈ, ਲੰਗਰ ਵੀ ਮਿਲਦਾ ਹੈ। ਬਾਕੀ ਰਾਜਪੁਰੇ ਦੇ ਹੋਰ ਗੁਰੂ ਘਰਾਂ 'ਚ ਜਾਂ ਮੰਦਰਾਂ 'ਚ ਤਾਂ ਤੁਸੀਂ ਆਸ ਹੀ ਨਾ ਕਰੋ, ਹੈ ਨਾ। ਤੇ ਇਹ ਸਟੇਸ਼ਨ ਦੇ ਵੀ ਨੇੜੇ ਹੈ ਤੇ ਆਪਣਾ ਬੱਸ ਸਟੈਂਡ ਦੇ ਵੀ ਨੇੜੇ ਹੈ। ਜਿਹੜਾ ਚੰਡੀਗੜ੍ਹ ਤੋਂ ਆਉਂਦੇ ਹੋਏ ਪੁਲ ਹੈਗਾ, ਪੁਲ ਵਾਲਾ ਚੌਂਕ ਹੈ, ਉਹਦੇ ਵੀ ਨੇੜੇ ਹੈ। ਗੁਰੂ ਘਰ ਦਾ ਨਾਮ ਹੈ ਗੁਰਦੁਆਰਾ ਸਾਹਿਬ ਡੇਰਾ ਬਾਬਾ ਦੁੱਧਾਧਾਰੀ ਰਾਜਪੁਰਾ। ਠੀਕ ਹੈ ਜੀ। ਇੱਥੇ ਆ ਕੇ ਤੁਸੀਂ ਕਮਰਾ ਵੀ ਲੈ ਸਕਦੇ ਹੋ, ਮਿਲਦਾ ਹੈ ਰਹਿਣ ਵਾਸਤੇ, ਮਤਲਬ ਕਮਰਾ ਨਹੀਂ, ਸਰਾਂ 'ਚ ਜਿੱਥੇ ਵੀ ਪਾਉਂਦੇ ਆ ਉੱਥੇ ਵੀ ਮਿਲਦਾ ਤੇ ਵਧੀਆ ਉਹ ਹੈ, ਖਾਣਾ ਪਾਣੀ ਵੀ ਮਿਲਦਾ। ਗੁਰੂ ਘਰ ਦੀ ਨਵੀਂ ਉਸਾਰੀ ਹੋ ਰਹੀ ਹੈ, ਨਵੀਂ ਬਿਲਡਿੰਗ ਬਣ ਰਹੀ ਹੈ ਥੋੜ੍ਹਾ ਜਿਹਾ, ਤਾਂ ਕਰਕੇ ਠੰਡਾ ਕੰਮ, ਨਹੀਂ ਤਾਂ ਬਹੁਤ ਵਧੀਆ। ਹਾਂਜੀ, ਆਪਾਂ ਆ ਗਏ ਸੀ ਰਾਜਪੁਰੇ ਤੋਂ ਕਿਲੋਮੀਟਰ ਬਾਹਰ, 1.5 ਕਿਲੋਮੀਟਰ, ਤੇ ਭੁੱਖ ਲੱਗ ਆਈ ਸੀ ਨਾ, ਕਿਉਂਕਿ ਕੱਲ੍ਹ ਸ਼ਾਮ ਦੇ ਖਾਧਾ ਖਾਣਾ ਤੇ ਉਹ ਦਿਨ 'ਚ ਤਾਂ ਰਾਤ ਨੂੰ ਤਾਂ ਖਾਇਆ ਹੀ ਨਹੀਂ, ਸ਼ਾਮ ਨੂੰ ਮਤਲਬ 8, 9, 10 ਕਦੇ ਵੀ ਨਹੀਂ ਖਾਇਆ। ਤੇ ਇਹ ਹੈ ਗੋਲਡਨ ਪੰਜਾਬੀ ਢਾਬਾ, ਇਹਦੇ ਨਾਲ ਇਹਨਾਂ ਦਾ ਗੋਲਡਨ ਲੈਂਡ, ਇਹ ਹੋਟਲ ਹੈ। ਮਤਲਬ ਖਾਣਾ ਬੇਮਿਸਾਲ ਖਾਣਾ ਹੈ। ਲਓ ਜੀ, ਆਪਾਂ ਆ ਗਏ ਬਨੂੜ। ਤੇ ਆਪਾਂ ਚੜ੍ਹ ਗਏ ਪੁਲ ਉੱਪਰ ਦੀ। ਇੱਧਰ ਗੁਰੂ ਘਰ ਹੈ ਅਕਾਲਗੜ੍ਹ ਸਾਹਿਬ ਬਨੂੜ, ਤੇ ਇੱਧਰ ਹੈ ਸ਼ਹਿਰ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਟੋਲ ਪਲਾਜ਼ੇ ਤੇ ਔਰ ਸਾਨੂੰ ਰਹਿ ਗਿਆ ਇੱਥੋਂ 7-8 ਕਿਲੋਮੀਟਰ। ਫਿਰ ਹੁਣ ਇਸ ਵੀਡੀਓ ਦੀ ਕਰਦੇ ਹਾਂ ਆਪਾਂ ਐਂਡਿੰਗ ਔਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਵਾਲਾ ਵਲੌਗ ਹੈ ਜਿਹੜਾ, ਉਹ ਪੂਰਾ ਵਧੀਆ ਬਣਾਵਾਂਗੇ ਆਪਾਂ। ਅੰਦਰ ਦਰਗਾਹ ਦੇ ਦਰਸ਼ਨ ਵੀ ਕਰਵਾਵਾਂਗੇ ਤੇ ਬਾਬਾ ਜੀ ਦੇ ਨਾਲ ਵੀ ਮਿਲਾਵਾਂਗੇ। ਠੀਕ ਹੈ ਜੀ, ਕੱਲ੍ਹ ਨੂੰ ਪੂਰਾ ਇੰਟਰਸਟਿੰਗ ਹੈ ਕੱਲ੍ਹ ਵਾਲਾ ਵਲੌਗ। ਠੀਕ ਹੈ ਜੀ, ਧੰਨਵਾਦ, thank you, ਸ਼ੁਕਰੀਆ, ਬਾਏ ਬਾਏ।